ਹੈਲੋ ਦੋਸਤੋ, ਲੋ ਜੀ ਆਪਾਂ ਰੈਡੀ ਸ਼ੈਡੀ ਹੋ ਗਏ ਹਾਂ ਸਵੇਰ ਦੇ ਨਹਾ ਧੋ ਕੇ, ਪਰ ਕੱਲ੍ਹ ਜਿਹੜੀ ਜਿੰਮ ਲਾਈ ਤੀ ਉਹ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਕਰ ਗਈ ਹੈ ਤੇ ਨਾ ਬੈਠਿਆ ਜਾਵੇ ਨਾ ਉੱਠਿਆ ਜਾਵੇ। ਦੋਸਤੋ, ਬਹੁਤ ਪੱਟਾਂ ਵਾਲੀ ਐਕਸਰਸਾਈਜ਼ ਪਹਿਲੇ ਦਿਨ ਨਹੀਂ ਲਾਣੀ ਚਾਹੀਦੀ, ਬਹੁਤ ਔਖਾ ਹੋ ਜਾਂਦਾ ਏ। ਲਓ ਜੀ, ਰਵਿਤਾ ਰਾਣੀ ਨੇ ਪਾ ਲਏ ਕੱਪੜੇ, ਹੋ ਗਈ ਹੈ ਤਿਆਰ। ਦੇਖੋ ਜੀ ਦੋਸਤੋ, ਤੇ ਲਓ ਜੀ, ਇਹਦੇ ਵਾਸਤੇ ਬਣ ਰਹੀ ਹੈ ਪੰਜੀਰੀ। ਲਓ ਜੀ, ਪੰਜੀਰੀ ਬਣ ਰਹੀ ਹੈ ਦੋਸਤੋ, ਇੱਧਰ ਦੇਖੋ ਜੀ। ਲਓ ਜੀ ਮਿੱਤਰੋ, ਪੰਜੀਰੀ ਤਿਆਰ ਹੋਣ ਲੱਗ ਰਹੀ ਆ। ਲਓ ਜੀ ਪੰਜੀਰੀ। ਲਓ ਜੀ ਦੋਸਤੋ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਵਲੌਗ ਸ਼ੁਰੂ ਕਰਦੇ ਹਾਂ, ਠੀਕ ਆ ਦੋਸਤੋ। ਤੇ ਲਓ ਜੀ, ਰਵਿਤਾ ਰਾਣੀ ਅੱਜ ਥੋੜ੍ਹੇ ਜਿਹੇ ਅੱਜ ਕੱਪੜੇ ਜੋ ਮੈਂ ਲੈ ਕੇ ਆਇਆ ਸੀ ਉੱਦਣ, ਉਹ ਅੱਜ ਪਾਣੇ ਤੇ ਸੋਮਵਾਰ ਨੂੰ, ਤੇ ਮੱਥਾ ਟੇਕ ਕੇ ਦੇਖੋ ਜੀ, ਐ ਜੀ ਲੱਗ ਰਹੀ ਹੈ। ਦੇਖੋ ਜੀ, ਜਿਵੇਂ
ਜਿਵੇਂ ਕਿਆ?
ਜਿਵੇਂ
ਜਿਵੇਂ ਕਿਆ? ਪਰੀ।
ਲਓ ਜੀ, ਜਿਵੇਂ ਉਹ ਨਾਟਕਾਂ 'ਚ ਨਹੀਂ ਉਹ ਕਰਦੇ ਹੁੰਦੇ, ਡਰਾਉਂਦੇ ਹੁੰਦੇ ਜਿਵੇਂ, ਉਹਦੇ ਵਰਗੇ ਲੱਗ ਰਹੀ ਆ ਡਰਾਉਣ ਵਾਲੀ।
तो तुम ही आए झबला सा, ना पजामे की फिटिंग आ रही, ना कुर्ते की फिटिंग आ रही। ये देखियो।
ਹੋ ਦੱਸੋ ਬੰਦਿਓ, ਮੈਂ ਦੋਸਤੋ, ਹੁਣ ਮੈਂ ਆਪਣੇ ਕੱਪੜੇ ਤਾਂ ਆਪਣੇ ਸਾਈਜ਼ ਦੇ ਲਿਆਉਂਗਾ, ਹੁਣ ਆਪਾਂ ਨੇ ਕਿਸੇ ਦੇ ਸਾਈਜ਼ ਦੇ ਲੈਣੇ, ਹੁਣ ਤਾਂ ਔਖਾ ਨਹੀਂ ਹੋ ਜਾਊਗਾ? ਆਪਾਂ ਨੂੰ ਕੀ ਪਤਾ ਏ। ਠੀਕ ਹੈ, ਪਹਿਲਾਂ ਤਾਂ ਇਹਦੇ 3, 4 XL ਆਉਂਦਾ ਸੀ ਸਾਈਜ਼, ਤੇ ਹੁਣ ਇਹਦੇ ਆਉਣ ਲੱਗ ਗਿਆ ਹੁਣ XL size. ਮੈਂ ਲਿਆਇਆ ਡਬਲ, ਮੈਂ ਕਿਹਾ ਚੱਲ ਸਿਲਾਈ ਹੋ ਜੂਗੀ, ਟਾਈਟ ਹੋ ਜੂਗਾ, ਆਪਦੇ ਆਪ ਹੀ ਕਰ ਲੈਣਗੇ। ਤੇ ਟਾਈਟ ਲਿਆਂਦਾ, ਫਿਰ ਉਹ ਖੁੱਲ੍ਹ ਵੀ ਨਹੀਂ ਸਕਦਾ ਸੀ। ਹੁਣ ਖੁੱਲ੍ਹੇ ਦਾ ਹੱਲ ਵੀ ਹੈ ਦੋਸਤੋ। ਇਹਨੂੰ ਕੀ ਸਮਝਾਵੇ, ਦਿਮਾਗ ਹੋਵੇ ਤਾਂ ਇਹ ਸਮਝੇ। ਹੈਗਾ।
तुमने खराब कर दिया मेरा, खत्म।
ਲੈ, ਇਹ ਤਾਂ ਉਹੀ ਬੋਲੀ ਜਾਂਦੇ। ਲਓ ਜੀ ਮਿੱਤਰੋ, ਤੂੰ ਉੱਥੇ ਜਾ ਕੇ ਪੈ ਜਾ, ਤੂੰ ਤਾਂ ਉੱਥੇ ਹੀ ਸੋਹਣੀ ਲੱਗਦੀ ਆ, ਉੱਥੇ ਹੀ ਪੈ ਜਾ ਜਾ ਕੇ, ਬੈੱਡ ਤੇ ਪੈ ਜਾ ਉਹਦੇ ਨਾਲ ਕਾਕੂ ਲਵੇ। ਹਾਂ, ਥੋੜ੍ਹੀ ਜਿਹੀ ਉੱਠੀ ਆ, ਦਿਮਾਗ ਖਰਾਬ ਕਰਨ ਲੱਗ ਗਈ। ਦੇਖ ਲਓ ਦੋਸਤੋ, ਪਹਿਲਾਂ ਪਈ ਪਈ ਵੀ ਤੰਗ ਕਰੀ ਜਾਂਦੀ ਸੀ, ਹੁਣ ਉੱਠ ਗਈ ਥੋੜ੍ਹੀ ਜਿਹੀ ਤਾਂ ਤੰਗ ਕਰਨ ਲੱਗ ਗਈ। ਚਲੋ ਜੀ, ਇਹਦਾ ਪੰਜੀਰੀ ਪੰਜੂਰੀ ਨਾ ਪਾਓ, ਇਹ ਮੇਰਾ ਦਿਮਾਗ ਹੋਰ ਖਾਊਗੀ ਫਿਰ। ਇਹ ਤੁਸੀਂ ਪੰਜੀਰੀ ਪਾ ਕੇ ਦਓਗੇ, ਇਹ ਮੇਰੇ ਨਾਲ ਲੜੀ ਜਾਊ ਫਿਰ। ਇਹਦੇ 'ਚ ਜਾਨ ਆ ਜਾਊਗੀ, ਫਿਰ ਇਹ ਕਹੂਗੀ ਮੈਨੂੰ ਕੋਈ ਬੋਲਣ ਵਾਲਾ ਚਾਹੀਦਾ ਹੈ। ਤੇ ਚਲੋ ਜੀ ਦੋਸਤੋ, ਪੰਜੀਰੀ ਬਣ ਰਹੀ ਹੈ। ਲਓ ਜੀ ਮਿੱਤਰੋ, ਦੇਖਿਓ ਜੀ, ਆਪਣਾ ਵੀ ਧਿਆਨ ਰੱਖਣਾ ਪਊਗਾ, ਮੈਨੂੰ ਵੀ ਲੱਗਦਾ ਖਾਣੀ ਪਊਗੀ ਬਰਾਬਰ, ਤਾਂ ਹੀ ਫਿਰ ਬਰਾਬਰ ਲੜਿਆ ਜਾਊਗਾ। ਠੀਕ ਹੈ, ਠੀਕ ਆ। ਲਓ ਜੀ, ਆਪਾਂ ਫਿਰ ਬਰਾਬਰ ਹੀ ਖਾਵਾਂਗੇ। ਠੀਕ ਆ ਮਿੱਤਰੋ, ਚਲੋ ਮਿਲਦੇ ਹਾਂ। ਅੱਜ 12 ਵਜੇ ਤੱਕ ਬਾਜ਼ਾਰ ਬੰਦ ਦਾ ਸੱਦਾ ਦਿੱਤਾ ਹੋਇਆ ਸੀ। ਥੋੜ੍ਹੀ ਜਿਹੀ ਕੋਈ ਗਲਤੀਆਂ ਬਲਤੀਆਂ ਹੋ ਜਾਂਦੀਆਂ ਨੇ ਲੋਕਾਂ ਤੋਂ, ਚਲੋ ਕੋਈ ਗੱਲ ਨਹੀਂ। ਤੇ ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ, ਚੱਲਦੇ ਹਾਂ ਆਪਾਂ ਸ਼ਾਪ ਤੇ ਆਪਣੀ, ਠੀਕ ਆ ਦੋਸਤੋ। ਹੈਲੋ ਦੋਸਤੋ, ਲਓ ਜੀ ਆ ਗਏ ਹਾਂ ਅਸੀਂ ਘਰੇ। ਹੋ ਉੱਦਣ ਥੋੜ੍ਹਾ ਜਿਹਾ ਪ੍ਰੋਬਲਮ ਹੋ ਗਈ ਸੀ ਬਾਵਨ ਦਵਾਦਸ਼ੀ ਤੋਂ ਪਹਿਲਾਂ, ਪ੍ਰੋਗਰਾਮ ਤੋਂ ਪਹਿਲਾਂ, ਤੇ ਬੋਰਡ ਉਤਾਰੇ ਗਏ ਤੇ ਆਪਣੇ ਹਿੰਦੂ ਧਰਮ ਦੇ ਲੱਗੇ ਹੋਏ ਤੇ ਜੋ ਵੀ ਆਪਣੇ ਪ੍ਰੋਗਰਾਮ ਤੇ ਲੱਗੇ ਹੋਏ ਤੇ ਉਹ ਕਿਸੇ ਗਲਤੀ ਨਾਲ ਉਤਰ ਗਏ ਬੋਰਡ ਉਹ, ਤੇ ਉਹ ਬੋਰਡ ਕਰਕੇ ਥੋੜ੍ਹੀ ਜਿਹੀ ਰੋਸ ਪ੍ਰਦਰਸ਼ਨ ਹੋਇਆ। ਤੇ ਹੁਣ ਸਾਡੀ ਸ਼ਹਿਰ 'ਚ 12 ਵਜੇ ਤੱਕ ਦੁਕਾਨਾਂ ਬੰਦ ਰਹੀਆਂ ਤੀਆਂ। ਪਰ ਤੁਸੀਂ ਦੇਖ ਸਕਦੇ ਹੋ ਕਿ ਹਜੇ 11:30 ਵੀ ਨਹੀਂ, ਮੈਂ ਹਜੇ 11:15 ਤੋਂ ਪਹਿਲਾਂ ਹੀ ਪਹੁੰਚ ਗਿਆ ਸੀ। ਤੇ ਪਹਿਲੇ ਹੀ ਉਹ ਆਪਣੇ ਜੋ ਜਿਹਤੋਂ ਵੀ ਗਲਤੀਆਂ ਹੁੰਦੀਆਂ ਨੇ ਉਹ ਮਾਫੀ ਮੰਗ ਲਏ ਤਾਂ ਉਹ ਤੋਂ ਵੱਡਾ ਕੋਈ ਉਹ ਨਹੀਂ ਹੁੰਦਾ, ਮਾਫੀਆਂ ਮੰਗ ਲਈਆਂ। ਤੇ ਠੀਕ ਆ ਦੋਸਤੋ, ਚਲੋ ਇਹ ਤਾਂ ਹੁੰਦਾ ਹੀ ਰਹਿੰਦਾ ਹੈ, ਚਲੋ ਥੋੜ੍ਹੀਆਂ ਮੋਟੀਆਂ ਗੱਲਾਂ। ਤੇ ਮੈਂ ਤੁਹਾਨੂੰ ਫਿਰ ਵੀ ਦੱਸ ਦਿੰਦਾ ਆਪਣੇ ਸ਼ਹਿਰ ਦਾ ਹਾਲ ਚਾਲ। ਤੇ ਮੈਂ ਕੋਈ ਰਿਪੋਰਟਰ ਤਾਂ ਹੈ ਨਹੀਂ, ਪਰ ਮੈਂ ਤੁਹਾਨੂੰ ਆਪਣੇ ਸ਼ਹਿਰ ਦਾ ਹਾਲ ਚਾਲ ਜ਼ਰੂਰ ਦਿਖਾ ਦਿੰਦਾ। ਜਿਵੇਂ ਕੱਲ੍ਹ ਸਾਡੇ ਪੂਰੇ ਸ਼ਹਿਰ 'ਚ ਪੂਰੀਆਂ ਝਾਕੀਆਂ ਤੁਸੀਂ ਮੇਰੇ ਪਿਛਲੇ ਬਲੌਗ 'ਚ ਦੇਖੀਆਂ ਨੇ, ਕਿੰਨਾ ਰੰਗਾ ਮੱਚ ਪ੍ਰੋਗਰਾਮ ਹੋਇਆ ਪਿਆ ਤੇ ਮਜ਼ਾ ਆ ਗਿਆ। ਸਾਰੇ ਪਰਿਵਾਰ, ਆਲੇ ਦੁਆਲੇ ਦੇ ਬੰਦੇ ਸਾਰੇ, ਤੁਹਾਨੂੰ ਪਤਾ ਹੀ ਹੈ, ਐਨ ਨਜ਼ਾਰੇਦਾਰ। ਉਹੀ ਪ੍ਰੋਗਰਾਮ ਦੇਖੋ ਜੀ, ਬਹੁਤ ਵਧੀਆ ਤੇ ਐਨ ਨਜ਼ਾਰੇਦਾਰ, ਸਾਰੇ ਹੁਣ ਤੱਕ ਯਾਦ ਕਰਦੇ ਨੇ। ਤੇ ਬੱਚੇ ਤੋਂ ਲੈ ਕੇ ਬੜੇ, ਕਿੰਨਾ ਧੂਮ ਧਾਮ ਨਾਲ ਮਨਾਇਆ ਗਿਆ ਹੈ। ਤੇ ਚਲੋ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਥੋੜ੍ਹੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ, ਲੋਕਾਂ ਦੇ ਮਨਾਂ 'ਚ ਭਾਵਨਾ ਨੂੰ ਠੇਸ ਪਹੁੰਚ ਜਾਂਦੀ ਆ। ਚਲੋ ਜੀ, ਕੋਈ ਗੱਲ ਨਹੀਂ, ਤੇ ਹੋ ਜਾਂਦਾ ਥੋੜ੍ਹਾ ਮੋਟਾ। ਤੇ ਚਲੋ ਜੀ, ਹੁਣ ਆਪਾਂ ਦੇਖੋ ਜੀ, ਕੱਟ ਰਹੇ ਨੇ ਪੰਜੀਰੀ ਦਾ ਸਮਾਨ, ਤੁਹਾਨੂੰ ਮੈਂ ਦਿਖਾ ਦਿੰਦਾ ਪੰਜੀਰੀ ਦਾ ਸਮਾਨ। ਦੇਖੋ ਜੀ ਦੋਸਤੋ, ਦੇਖੋ ਜੀ, ਪੰਜੀਰੀ ਦਾ ਸਮਾਨ ਬਣ ਰਿਹਾ ਏ। ਤੇ ਮੈਂ ਰਵਿਤਾ ਰਾਣੀ ਨੂੰ ਕਹਿੰਦਾ ਕਿ ਕੈਮਰਾ ਫਿੱਟ ਕਰਕੇ ਦਿਖਾਇਆ ਜਾਵੇ ਕਿ ਪੰਜੀਰੀ ਕਿਵੇਂ ਪੈਂਦੀ ਹੈ। ਠੀਕ ਹੈ ਦੋਸਤੋ, ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ 'ਚ। ਆਪਾਂ ਦੇਖ ਲੈਂਦੇ ਹਾਂ ਵੀ ਬਾਜ਼ਾਰ ਦੇ ਵਿਊ ਦੇਖਦੇ ਹਾਂ ਕੀ ਨੇ। ਤੇ ਜਿਹੜੀ ਹੁਣ ਆਪਣੀ ਮੀਟਿੰਗ ਹੋਈ ਤੀ ਤੇ 12 ਵਜੇ ਦੀ ਕਾਲ ਤੀ ਬੰਦ ਦੀ ਆਪਣੇ ਸ਼ਹਿਰ ਦੀ, ਤਾਂ ਦੇਖਦੇ ਹਾਂ ਕੀ ਰਿਵਿਊ ਆ, ਕਿ ਉੱਥੇ ਆਪਾਂ ਸਾਰੇ ਹੀ ਬੋਲ ਰਹੇ ਤੇ ਆਪਣੇ ਮਨ ਦੀ ਉਹ ਗੱਲ, ਕਿਤੇ ਕੋਈ ਗੁੱਸਾ ਗਿੱਲਾ ਕਰ ਜੇ ਕੋਈ, ਫਿਰ ਉਹ ਗੁੱਸੇ ਗਿੱਲੇ 'ਚ ਕਹਿ ਦਿੰਦਾ ਕਿ ਮੈਂ ਇਹਦਾ ਨਫਾ ਨੁਕਸਾਨ ਕਰੂੰਗਾ। ਤੇ ਆਪਾਂ ਦੇਖ ਲੈਂਦੇ ਹਾਂ ਕਿ ਜਾ ਕੇ ਕੀ ਰਿਵਿਊ ਆ। ਠੀਕ ਆ ਦੋਸਤੋ, ਤੇ ਇਹੋ ਜਿਹਾ ਤਾਂ ਕੋਈ ਨਹੀਂ ਹੈਗਾ, ਇਹੋ ਜਿਹਾ ਤਾਂ ਸਾਰੇ ਤੇ ਗੁੱਸਾ ਹੀ ਸੀ ਸਾਰਿਆਂ ਦੇ ਮਨ 'ਚ। ਤੇ ਚਲੋ ਜੀ, ਫਿਰ ਵੀ ਕੋਈ ਪਰਸਨਲ ਤੌਰ ਤੇ ਉਹ ਕਰਨ ਲੱਗ ਜਾਂਦਾ ਕਈ ਵਾਰ। ਚਲੋ ਜੀ ਦੋਸਤੋ, ਮਿਲਦੇ ਹਾਂ ਥੋੜ੍ਹੀ ਦੇਰ 'ਚ। ਕੋਈ ਨਹੀਂ, ਸਭ ਕੁਝ ਸੈੱਟ ਆ ਤੇ ਮਾਫੀ ਸਭ ਤੋਂ ਵੱਡੀ ਮਾਫੀ ਹੁੰਦੀ ਹੈ। ਚਲੋ ਜੀ, ਕੋਈ ਗੱਲ ਨਹੀਂ। ਤੇ ਹੁਣ ਬਣ ਰਹੀ ਆ ਪੰਜੀਰੀ। ਚਲੋ ਜੀ, ਪੰਜੀਰੀ ਬਣ ਰਹੀ ਆ, ਬਣਨੇ ਦਿਓ। ਤੇ ਮਿਲਦੇ ਹਾਂ ਫਿਰ ਆਪਾਂ, ਬਾਜ਼ਾਰ ਦਾ ਵਿਊ ਲੈਂਦੇ ਹਾਂ, ਠੀਕ ਆ। ਚੱਲਦੇ ਹਾਂ ਫਿਰ ਬਾਜ਼ਾਰ ਦੀ ਓਰ। ਲਓ ਜੀ ਮਿੱਤਰੋ, ਬਾਜ਼ਾਰ ਸਾਰਾ ਖੁੱਲ੍ਹ ਗਿਆ। ਦੇਖੋ ਜੀ, ਫੇਰ ਰੰਗਾ ਰੰਗ ਹੋ ਗਿਆ ਮਾਹੌਲ ਤੇ ਸਾਰਾ ਬਾਜ਼ਾਰ ਖੁੱਲ੍ਹ ਗਿਆ ਦੋਸਤੋ। ਚਲੋ ਜੀ, ਆਪਾਂ ਵੀ ਆਪਣੇ ਕੰਮਕਾਰ ਕਰ ਲਈਏ, ਸਾਰਾ ਬਾਜ਼ਾਰ ਖੁੱਲ੍ਹ ਗਿਆ।
ਲਓ ਜੀ ਦੋਸਤੋ, ਆ ਗਏ ਹਾਂ ਅਸੀਂ ਘਰੇ, ਲੈ ਕੇ ਆਏ ਹਾਂ ਬੱਚਿਆਂ ਨੂੰ। ਦੇਖੋ ਜੀ, ਇੱਧਰ ਪੰਜੀਰੀ ਦਾ ਸਮਾਨ ਤਿਆਰ ਕਰ ਰਹੇ ਨੇ। ਦੇਖੋ ਜੀ, ਬੀਬੀ ਲੱਗੀ ਹੋਈ ਹੈ ਤੇ ਸਾਰੇ ਲੱਗੇ ਹੋਏ ਨੇ, ਪੰਜੀਰੀ ਦਾ ਸਮਾਨ ਹੋ ਰਿਹਾ ਤਿਆਰ। ਦੇਖੋ ਜੀ, ਸਾਰੇ ਪੰਜੀਰੀ ਦਾ ਸਮਾਨ ਕਰ ਰਹੇ ਨੇ ਤਿਆਰ। ਲਓ ਜੀ, ਕਰੋ ਤਿਆਰ। ਤੇ ਲਓ ਜੀ, ਆਪਾਂ ਦੇਖਦੇ ਹਾਂ ਫਿਰ ਕਿਵੇਂ ਬਣੂਗਾ ਤੇ ਤੁਹਾਨੂੰ ਵੀ ਟੇਸਟ ਕਰਾਵਾਂਗੇ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਤੇ ਚੱਲਿਆ ਨਹੀਂ ਹੈਗਾ। ਲਓ ਜੀ ਦੋਸਤੋ, ਸਿਲੰਡਰ ਚੱਲਿਆ ਨਹੀਂ ਹੈਗਾ, ਦੁਬਾਰਾ ਲਾਉਂਦੇ ਹਾਂ, ਠੀਕ ਆ। ਲਓ ਜੀ ਦੋਸਤੋ, ਸਿਲੰਡਰ ਕਰਕੇ, ਗੈਸ ਕਰਕੇ ਨਾ ਬਣਾ ਨਹੀਂ ਰਹੇ ਤੇ, ਨਹੀਂ ਤਾਂ ਇਹਨਾਂ ਨੇ ਸਾਰਾ ਰੈਡੀ ਸ਼ੈਡੀ ਕਰ ਲਿਆ। ਦੇਖੋ ਦੋਸਤੋ, ਤੇ ਹੁਣ ਦੇਖੋ ਜੀ, ਘੀ ਵੀ ਪੱਟ ਰਹੇ ਨੇ, ਕਿਉਂਕਿ ਇਹ ਉਹਦੇ 'ਚ ਰੱਖਿਆ ਹੋਇਆ ਸੀ ਘੀ, ਫਰਿੱਜ ਦੇ ਅੰਦਰ ਰੱਖਿਆ ਸੀ ਤੇ ਘੀ ਇਹਨਾਂ ਤੋਂ ਹੋ ਨਹੀਂ ਰਿਹਾ, ਦੇਖੋ ਨਿਕਲ ਨਹੀਂ ਰਿਹਾ। ਸਾਰਾ ਸਮਾਨ ਇਹਨਾਂ ਨੇ ਉਹ ਬਣਾਇਆ ਹੋਇਆ ਹੈ। ਤੇ ਦੋਸਤੋ, ਚਲੋ ਜੀ, ਸਾਰਾ ਕੁਝ ਬਣ ਜੂਗਾ ਨਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਹੈ ਦੋਸਤੋ, ਹੁਣ ਦੁਪਹਿਰ ਦੀ ਰੋਟੀ ਵੀ ਬਣਾਊਗੀ ਹੁਣ ਪਾਰੋ ਰਾਣੀ। ਤੇ ਇੱਧਰ ਬਣ ਰਹੀ ਆ ਨੇ ਪੰਜੀਰੀ, ਤੇ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਪੰਜੀਰੀ ਕਿਵੇਂ ਬਣਦੀ ਹੈ, ਕਿਵੇਂ ਬਣਾਉਂਦੇ ਆ। ਠੀਕ ਹੈ ਦੋਸਤੋ, ਚਲੋ ਮਿਲਦੇ ਹਾਂ ਥੋੜ੍ਹੀ ਦੇਰ 'ਚ। ਲਓ ਜੀ ਮਿੱਤਰੋ, ਆ ਗਏ ਅਸੀਂ ਘਰੇ ਫੇਰ ਗੇੜਾ ਮਾਰ ਕੇ। ਤੇ ਲਓ ਜੀ, ਦੇਖੋ ਜੀ, ਬਣ ਰਹੀ ਆ ਪੰਜੀਰੀ। ਲਓ ਜੀ, ਦੇਖੋ ਜੀ, ਪੰਜੀਰੀ ਬਣ ਰਹੀ ਆ ਦੋਸਤੋ, ਪੰਜੀਰੀ। ਦੇਖੋ ਜੀ, ਪੰਜੀਰੀ ਬਣ ਰਹੀ ਆ, ਪੰਜੀਰੀ ਪੂਰੀ ਐਨ ਪਿਓਰ ਪੰਜੀਰੀ ਬਣ ਰਹੀ ਆ ਦੋਸਤੋ, ਪਿਓਰ। ਆਹਾ, ਖੁਸ਼ਬੂ ਆ ਰਹੀ ਆ ਦੋਸਤੋ, ਫੁੱਲ ਖੁਸ਼ਬੂ ਆ ਰਹੀ ਆ, ਫੁੱਲ। ਦੇਖੋ ਜੀ, ਆਹ ਦੇਖੋ, ਆਹ ਪਏ ਨੇ, ਦੇਖ ਰਹੇ ਨੇ, ਇਹਨਾਂ ਨੂੰ ਕੰਮ ਨਹੀਂ ਹੈਗਾ ਕੋਈ। ਫੁੱਲ ਖੁਸ਼ਬੂ ਆ ਰਹੀ ਆ ਪੰਜੀਰੀ ਮਿੱਤਰੋ, ਫੁੱਲ। ਤੇ ਲਓ ਜੀ ਦੋਸਤੋ, ਤੇ ਹੁਣ ਬਾਜ਼ਾਰ ਦਾ ਵਿਊ ਲੈ ਕੇ ਆਏ ਤੇ, ਕਿਉਂਕਿ ਨਾ ਸਾਰੇ ਬਾਜ਼ਾਰ ਵਾਲੇ ਗਏ ਤੇ ਆਪਣਾ ਇਕੱਠ 'ਚ, ਤਾਂ ਉਹਨਾਂ ਨੇ ਗੱਲ ਵੀ ਕਰੀ ਸੀ ਕਿ ਬਾਈ ਕਿਸੇ ਨੂੰ, ਦੁਕਾਨਦਾਰ ਨੂੰ ਬਾਅਦ 'ਚ, ਕਿਉਂਕਿ ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰਿਆ ਜਾਵੇ, ਤਾਂ ਕਰਕੇ ਉਹਨਾਂ ਨੇ ਗੱਲ ਇਹ ਵੀ ਚੱਕੀ ਹੈ ਕਿ ਉਹ ਬਾਅਦ 'ਚ ਉਹ ਫਿਰ ਤੰਗ ਪਰੇਸ਼ਾਨ ਕਰਨ ਲੱਗ ਜਾਂਦੇ ਨੇ। ਤੇ ਚਲੋ ਜੀ, ਸਭ ਕੁਝ ਠੀਕ ਹੋ ਗਿਆ ਹੁਣ ਉਹ ਤਾਂ। ਤੇ ਲਓ ਜੀ, ਹੁਣ ਪੰਜੀਰੀ ਕਰੋ, ਮਿੱਠਾ ਮੂੰਹ ਕਰੋ ਤੁਸੀਂ, ਪੰਜੀਰੀ ਖਾਓ। ਲਓ ਜੀ ਦੋਸਤੋ, ਸਾਰੇ ਦੁਕਾਨਦਾਰ ਗਏ ਸੀ ਤੇ ਹੋ ਗਿਆ ਹੱਲ, ਸਮਾਧਾਨ। ਠੀਕ ਆ ਮਿੱਤਰੋ, ਚਲੋ ਜੀ, ਅੱਜ ਆਪਾਂ ਬਲੌਗ ਕੰਨੀ ਧਿਆਨ ਦਈਏ ਹੁਣ। ਠੀਕ ਆ ਦੋਸਤੋ, ਚਲੋ ਜੀ, ਰੋਟੀ ਪਾਣੀ ਬਣ ਗਈ ਆ ਤੇ ਆਪਾਂ ਸ਼ਾਪ 'ਚ ਦੇ ਆਵਾਂਗੇ ਰੋਟੀ ਤੇ ਖਾ ਵੀ ਲੈਂਦੇ ਆ। ਠੀਕ ਆ ਮਿੱਤਰੋ। ਲਓ ਜੀ, ਰੋਟੀ ਪਾਣੀ ਖਾ ਲਿਆ ਏ, ਪਰ ਇਹ ਦੇਖੋ ਤੁਸੀਂ, ਇੱਕ ਔਰਤ ਵਾਸਤੇ ਸਾਰੇ ਘਰ ਦੇ ਮੈਂਬਰ ਲੱਗੇ ਹੋਏ ਨੇ। ਲਓ ਜੀ ਦੋਸਤੋ, एक औरत के लिए सारे घर वाले लगे हुए हैं दोस्तों। देख लो कैसे लगे हुए हैं। इतनी गर्मी पड़ रही है, धूप हो रही है पूरा। देखो जी, जो भी उस औरत के लिए बन रहा है जो बेड पे लेटी हुई है, आराम कर रही है, कम से कम एक महीने से क्या, 8-10 महीने से ऊपर होने वाले हैं। उनके लिए देखिए क्या क्या पकवान बन रहे हैं दोस्तों। ये देखिए क्या क्या पकवान बन रहे हैं। एक देख लो कैसी किस्मत है। देखो जी, सारे बंदे लगे हुए हैं, एक नहीं तीन तीन बंदे लगे हुए हैं, सारा परिवार लगा हुआ है। ये देखिए कितना, ये देखिए, लगता है 3-4 साल के लिए बना दिया है। लो जी मित्रों, पूरा भर के बन रहा है। ये वो सो रही है, देखो जी, लेटी हुई है, वो भी लाइट बंद करके कि मेरे को दिखाई भी ना दे, ना मैं किसी को दिखाई दूँ। दोस्तों, लाइट हम ऑन कर लेते हैं और ये देखिए, हाँ देखो, मुंह भी परली तरफ कर लिया है देख के। देखो जी, बात भी करना नहीं चाहती है कि भाई मेरे को कुछ काम करना ना पड़े। लो जी, देख लो दोस्तों, ये देखिए कितने सारे मटेरियल और मसाले बन रहे हैं और तैयार हो रहे हैं और खुशबू आ रही होगी आपको पूरी ज़बरदस्त। ये देखिए पूरे गौर से दोस्तों, पूरे ज़बरदस्त बन रही है पूरी है। चलो ये बनने दो, फिर आपको टेस्ट करके दिखाएंगे। ठीक है दोस्तों, मिलते हैं थोड़ी देर में। चलते हैं रोटी देने, चलते हैं अपनी बड़ी दुकान पे और फिर छोटी दुकान पे चलेंगे बूढ़ा गेट, और देखते हैं वहाँ हमने कोले वगैरह बनाए थे, वो सूख गए हैं अच्छी तरह, फिर उस पर पेंट पूंट कराएंगे ना, क्योंकि वो हम चोर जो चोरी हुई थी उस आदमी ने वो उखाड़ दिए थे। चलो जी, मिलते हैं फिर थोड़ी देर में आपको। ठीक है दोस्तों, आज देख लो जी बज गए हैं, 1:30 बज गया है और आज हो सोमवार है और 16 तारीख। ठीक है दोस्तों, चलो मिलते हैं थोड़ी देर में आपको। लो जी दोस्तों, आ गए हैं इनको लेके ट्यूशन से, पर बज गए, लेट हो गए हैं, 6:45 ਲੇਟ ਹੋ ਗਏ। इनका ਦਿਮਾਗ ਇਹਨਾਂ ਦਾ ਡੈੱਡ ਹੋਇਆ ਹੋਇਆ। ਦੇਖੋ ਜੀ, ਇਹ ਆਂਦੇ ਸਾਰ ਹੀ ਵੜ ਜਾਂਦੇ ਨੇ, ਜੋ ਕਿ ਮਨਾ ਕੀ ਹੋਈ ਹੈ। ਦੇਖੋ ਇਹ ਕਿਤੇ ਬਸ ਔਖਾ ਹੀ ਹੈ ਕੰਮ ਇਹਨਾਂ ਦਾ, ਇਹਨੂੰ ਸਮਝਾਉਣਾ ਔਖਾ ਹੀ ਆ।
मैंने तो पागल हो गई जब तक।
लो जी दोस्तों, चलो जी, कोई नहीं दोस्तों, मिलते हैं फिर थोड़ी देर में। ठीक है दोस्तों, पंजीरी बन गई है, उसको देखते हैं कैसी बनी है। ठीक है दोस्तों। लो जी दोस्तों, ਅਸੀਂ लेके आए थे सामान वगैरह, गोभी वगैरह। देखिए दोस्तों, गोभी और लेके आए हैं करेले, साथ में मूली और खीरे। ये देखिए, रात को आएंगे मेहमान, आएंगे नैन्सी के, सोनी के मामा आएंगे। और लो देखिए, हमारे घर आई है दनिष्का। लो, दनिष्का आई है हमारे घर, बच्चे खिला रहे हैं उसको। लो जी, दनिष्का देखने आई है अपने छोटे भाई मयंक को, मयंक को देखने आई है और हमारे सारे पड़ोसी आए हुए हैं देखने के लिए। ठीक है दोस्तों, चलो ये इनको देखने दो, फिर बाद में मिलेंगे। ठीक है, हम पर थोड़ी सी और सब्जी वगैरह लेके आएंगे, फिर आपको दिखाएंगे। और भी आ गए हैं, लव और कुश भी आए हैं, साथ में आया है दैविक भी आया है साथ में। इनके सारे माधव के फ्रेंड हैं दोस्तों, सारे माधव के फ्रेंड हैं। ये देखिए, ये सारे माधव के फ्रेंड आए हैं, नैन्सी, माधव सबके फ्रेंड हैं ये दोस्तों। ठीक है जी, देखो ये आए रहे हैं बच्चे, बच्चे सारे इकट्ठे हुए हैं। देखो जी, दिनेशा देख रहे हैं, ओए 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 ओए, ਦੇਖੀ ਦੇਖੀ ਕਰ ਰਿਹਾ ਓਏ ਕਿ ਵਲੋਗ ਬਣ ਰਿਹਾ ਨਾ ਹੁਣ, ਇਹ ਕੱਲ੍ਹ ਨੂੰ ਆਊਗੀ ਟੀਵੀ ਤੇ, LED ਤੇ ਆਊਗਾ ਹੁਣ ਪੁੱਤ, ਦੇਖਿਓ ਤੁਸੀਂ। ਲਓ ਜੀ, ਇਹ ਵੀ ਆਣਗੇ ਜੋ ਸ਼ਰਾਰਤ ਕਰਨੇ ਨੇ ਨਾ, ਇਹ ਵੀ ਆਣਗੇ ਦੋਨੇ ਤਿੰਨੇ ਜਣੇ, ਇਹ ਸ਼ਰਾਰਤ ਕਰ ਰਹੇ ਨੇ। ਲਓ ਜੀ, ਚਲੋ ਜੀ दोस्तों, ठीक है, सारे अपने बच्चे बच्चे पार्टी हो गई आज, ठीक है। और हमारे रात को मेहमान भी आएंगे बड़ी दूर से, तो उनको भी दिखाएंगे। ठीक है दोस्तों, चलो जी मिलते हैं। ये देखिए ऐसे शरारत करते हैं। उन्हें जो पोएम है, जो छोटा था मैं शरारत करता था, वो ऐसे ही ये शरारत करते हैं। देखिए दोस्तों, और देखो हमारा जेंट्स भी आया हुआ है, ओए जेंट्स भी आया हुआ है, राधे राधे। लो जी, सभी हमारे घर वाले मेंबर आए हुए हैं। लो जी, जो हमारे लापता हो गए थे ना गवांडी, वो भी आ गए हैं। काफ़ी दिन हो गए, हम इंतज़ार कर रहे थे कब आएंगे कब आएंगे, हमारा मन नहीं लग रहा था। ये हमारे अपने पड़ोसी नहीं, हमारे घर के मेंबर है, इसलिए हमारा मन नहीं लग रहा था। ये आज आए हैं, इतने दिनों से घर गए हुए थे अपने। ठीक है दोस्तों, और सारे अपने गवांडी हैं, अच्छे हैं, और एक चले गए तो हमारा मन ही नहीं लग रहा था। चलो आ गए हैं, ये हंसमुख हर तरह रहते हैं, ठाकुर की तरह रहते हैं ये हंसमुख। चलो जी मिलते हैं, ठीक है, बाद में। ओके जी, ओके जी। हेलो दोस्तों, लो जी ਆਪਾਂ आ गए हैं शॉप से दुकान बढ़ा के, और बज गए हैं 9:15। बस ये ही थोड़ी सी दिक्कत है कि जो रिश्तेदार हैं ना, वो अभी तक पहुंचे नहीं हैं, क्योंकि वो अभी पटियाला के पास एंटर हुए हैं दोस्तों, तो बहुत ही लेट हो रहे हैं। उनको देखना चाहिए कि वो लेट क्यों आ रहे हैं समय से बाहर। और लो जो सब्जी वगैरह वो सारा कुछ रेडी शेडी हुआ हुआ, धनिया लेके आया हुआ हूँ मैं, और सब कुछ लेके आए हैं साफ। और बच्चे कल पेपर है, बच्चों ने सोना है जल्दी, वो फिर भी नाटक देख रहे हैं कि चलो चलो जी दोस्तों, कोई बात नहीं है। और लो जी, जब आ जाएंगे, लो जी, अभी चावल बन रहे हैं, अभी चावल भी बन जाएंगे, सब कुछ रेडी हो जाएगा हमारी तरफ से। और फिर भी चलो आएंगे तभी खाएंगे, ठीक है दोस्तों। चलो दोस्तों, मिलते हैं फिर थोड़ी देर में आपको, जब तक के लिए फिर अगले व्लॉग में मिलेंगे या फिर इसी व्लॉग में मिलेंगे, ठीक है। अभी वेटिंग में रहते हैं, ठीक है दोस्तों, हमारे साथ बने रहना।